ਦੋ ਜਣੇ ਅੰਦਰ ਆਂਦੇ ਸਾਰੇ, ਇੱਕ ਬੰਦੇ ਨੇ ਗਨ ਪੁਆਇੰਟ ਤੇ ਮੈਨੂੰ ਰੱਖ ਕੇ ਕਹਿੰਦਾ ਜੋ ਹੈ ਕੱਢ ਦੇ।
ਹੂੰ
ਮੈਂ ਤੇ ਇੱਕ ਮਿੰਟ ਤੇ ਪਜ਼ਲ ਹੀ ਹੋ ਗਿਆ ਤੇ ਜਿਹੜੀ ਦੇਰ ਮੈਂ ਖੜਾ ਹੋ ਕੇ ਡਿਫੈਂਡ ਕਰਨ ਦੀ ਕੋਸ਼ਿਸ਼ ਕਰਦਾ, ਦੂਸਰਾ ਜਣਾ ਕਾਊਂਟਰ ਖੋਲ ਕੇ ਅੰਦਰ ਆ ਕੇ ਮੈਨੂੰ ਫੜ ਲਿਆ ਉਹਨੇ ਤੇ ਦੋਨਾਂ ਜਣਿਆਂ ਨੇ ਪਕੜ ਕੇ ਮੈਨੂੰ ਪਿੱਛੇ ਲੈ ਗਏ।
ਹੂੰ ਜੀ। ਹੂੰ
ਮੇਰੀ ਪਾਕਟ ਦੇ ਵਿੱਚ ਗੋਲਡ ਕੋਇਨ ਸੀਗਾ 20 ਗ੍ਰਾਮ ਦਾ, ਇੱਕ ਬੰਦੇ ਨੇ ਉਹ ਖੋਇਆ ਗਨ ਪੁਆਇੰਟ ਦੇ ਨਾਲ।
ਹੂੰ
ਮੇਰੀ ਪਾਕਟ 'ਚ, ਵਾਲਟ 'ਚ ਜਿੰਨਾ ਵੀ ਕੈਸ਼ ਸੀ ਸਾਰਾ ਉਹਨੇ ਖੋਲਿਆ। ਬਾਕੀ ਪਿਛਲੇ ਵਾਲਾ ਸਾਰਾ ਦੋ ਤਿੰਨ ਜਣੇ ਹੋਰ ਆ ਕੇ ਅੰਦਰ, ਉਹ ਖੋ ਕੇ ਲੈ ਗਏ ਸਾਰਾ ਸਮਾਨ। ਕੰਡੇ ਦੇ ਕੋਲ ਕੈਸ਼ ਪੈਸੇ ਸੀਗੇ।
ਕਿੰਨੇ ਸੀਗੇ ਸਰ ਕੈਸ਼?
ਕਿੰਨੀ ਕੁ ਅਮਾਉਂਟ ਸੀ?
40-50 ਹਜ਼ਾਰ ਰੁਪਏ ਕੈਸ਼ ਪਿਆ ਹੋਇਆ ਸੀ ਉੱਪਰ ਉੱਪਰ ਹੀ, ਉੱਪਰ ਉੱਪਰ ਹੀ ਪਿਆ ਸੀ ਨਾ ਇਹ ਤੇ
ਅੱਛਾ, 40,000 ਅਮਾਉਂਟ ਕੈਸ਼
ਹੂੰ
ਅੰਦਰ ਤੇ ਉਹਨਾਂ ਉੱਪਰ ਜਿਹੜਾ ਟੌਪ ਜਿਹੜੇ ਸੋਨੇ ਦੇ ਪਏ ਹੋਏ। ਇਹ ਚਾਂਦੀ ਦਾ ਸਮਾਨ ਤੇ ਮੈਂ ਹਿਸਾਬ ਹੀ ਨਹੀਂ ਲਾ ਕੇ ਵੀ ਦੇਖਿਆ, ਇੱਧਰੋਂ ਉੱਧਰੋਂ ਵੀ ਲੈ ਗਏ। ਅਪਰੋਕਸੀਮੇਟਲੀ 4-5 ਲੱਖ ਰੁਪਏ ਦੇ ਉੱਪਰ ਉੱਪਰ ਹੀ ਪਿਆ ਸੀ, ਉਹੀ ਚੁੱਕ ਕੇ ਲੈ ਗਏ ਸਾਰਾ।
ਜੀ।
ਤੁਸੀਂ ਇਸ ਸਾਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਤੁਹਾਡੀ ਸੁਰੱਖਿਆ ਨੂੰ ਲੈ ਕੇ ਜੋ ਤੁਹਾਡੇ ਬਾਰ-ਬਾਰ ਤੁਸੀਂ ਕਹਿ ਰਹੇ ਹੋ ਇਲਾਕੇ 'ਚ ਲੁੱਟਾਂ ਹੋ ਰਹੀਆਂ?
ਭਾਜੀ ਕੀ ਸੇਫਟੀ ਦੇਖੋ ਕੀ ਹੈਗੀ ਹੈ, ਜੇ ਤੁਸੀਂ ਸ਼ਾਪ ਤੇ ਬੈਠੇ ਹੋ, ਜੇ ਕੰਮ ਕਰਨਾ ਹੀ ਨਹੀਂ ਹੈ ਤੇ ਫਿਰ ਫਾਇਦਾ ਕੀ?
ਅੰਦਰ ਸਾਰੀ ਜਾਂਚ ਕੀਤੀ ਹੈ, ਕੀ ਕਿਹਾ ਤੁਹਾਨੂੰ?
ਕੁਝ ਨਹੀਂ, ਵਹੀ ਕਹਿ ਰਹੇ ਕਿ ਮਿਲ ਜਾਣ। ਮੇਰੇ ਚਾਚੂ ਦੀ ਦੁਕਾਨ ਤੇ ਐਮਏ ਜੁਐਲਰਸ ਗਦਾਈਪੁਰ, ਉੱਥੇ ਚੋਰੀ ਹੋਈ, 85 ਲੱਖ ਰੁਪਏ ਦਾ ਉੱਥੋਂ ਲੈ ਗਏ, ਉਹ ਅਜੇ ਤੱਕ ਨਹੀਂ ਲੱਭਾ।
ਤੇ ਕੋਈ ਸੀਸੀਟੀਵੀ ਵਿੱਚ ਬੰਦੇ ਆਏ ਆ?
ਸੀਸੀਟੀਵੀ ਦੇ ਵਿੱਚ ਬੰਦੇ ਆਏ ਆ, ਪਰ ਉਹ ਮੂੰਹ ਢੱਕੇ ਹੋਏ, ਸਾਰੇ ਮੂੰਹ ਢੱਕੇ।
ਸਾਰਿਆਂ ਦੇ ਮੂੰਹ ਢੱਕੇ ਹੋਏ ਆ। ਇੱਥੇ ਕਿੱਦਾਂ ਆਏ ਹੋ? ਗੱਡੀ 'ਚ ਆਏ ਕਿਸੇ ਕਿੱਦਾਂ ਉਤਰੇ?
ਇੱਥੇ ਭਾਈ ਬਾਈਕ ਤੇ ਆਏ, ਅੰਦਰ ਆਂਦੇ ਮੈਂ ਸਿਰਫ ਮੇਰੇ ਕੋਲ ਜਦੋਂ ਅੰਦਰ ਆ ਕੇ ਖੜੇ ਹੋਏ ਨਾ, ਮੈਂ ਉਸ ਵੇਲੇ ਦੇਖਿਆ, ਬਾਅਦ ਜਾਂਦੇ ਵੇਲੇ ਦੇਖਿਆ ਦੋ ਜਣੇ ਬਾਈਕ ਤੇ, ਇੱਕ ਬਾਈਕ ਤੇ ਚੱਲ ਗਏ ਆ, ਤਿੰਨ ਜਣੇ ਇੱਕ ਬਾਈਕ ਤੇ, ਟੋਟਲ ਪੰਜ ਜਣੇ ਸੀਗੇ।
ਤੇ ਬਾਈਕ ਤੇ ਆਏ। ਨਹੀਂ, ਜਦੋਂ ਤੁਹਾਡੇ ਅੰਦਰ ਆਏ ਤੁਸੀਂ ਉਸ ਵੇਲੇ ਇਕੱਲੇ ਸੀਗੇ?
ਮੈਂ ਇਕੱਲਾ ਹੀ ਸੀਗਾ।
ਤੇ ਇਕੱਲੇ ਸੀ।
ਤੇ ਆਂਦੇ ਉਹਨਾਂ ਨੇ ਤੁਹਾਨੂੰ ਪਕੜ ਲਿਆ ਜਾਂ ਪਹਿਲੇ ਕੀ ਕੀਤਾ ਉਹਨਾਂ ਨੇ, ਗੱਲਬਾਤ ਕੀਤੀ ਕੋਈ?
ਆਂਦੇ ਹੀ ਕਹਿੰਦਾ ਜੋ ਹੈ ਕੱਢ ਦੇ, ਗਨ ਕੱਢ ਕੇ ਮੈਨੂੰ ਕਹਿੰਦਾ ਜੋ ਹੈ ਕੱਢ ਦੇ।
ਅੱਛਾ, ਪੰਜਾਬੀ ਬੋਲ ਰਹੇ ਸੀਗੇ?
ਜਿੰਨੀ ਦੇਰ, ਹਾਂ, ਜਿੰਨੀ ਦੇਰ ਨੂੰ ਮੈਂ
ਕਿੰਨੇ ਕੇ ਜਣੇ ਸੀਗੇ ਭਾਜੀ ਉਹ? ਕਿੰਨੇ ਕੁ?
ਭਾਈ ਜਦੋਂ ਮੇਰੇ ਕੋਲ ਅੰਦਰ ਆਏ ਦੋ ਜਣੇ, ਉਹਦਾ ਟੋਟਲ ਪੰਜ ਜਣੇ ਇੰਨਾ ਪੱਕਾ
ਕੀ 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 ਸੀਗਾ ਉਹਨਾਂ ਕੋਲੋਂ?
ਨਹੀਂ, ਉਹ ਤੁਹਾਡੇ ਨਾਲ ਗੱਲਬਾਤ ਪੰਜਾਬੀ ਚ ਕਰ ਰਹੇ ਸੀਗੇ?
ਕੀ ਕੀ ਸੀਗਾ?
ਪੰਜਾਬੀ 'ਚ ਗੱਲ ਕਰ ਰਹੇ ਸੀ। ਉਹਦੇ ਕੋਲ
ਨਹੀਂ, ਹਥਿਆਰ ਸੀਗਾ ਕੋਈ?
ਹਥਿਆਰ ਕਿਹੜੇ ਕਿਹੜੇ ਸੀਗੇ?
ਹਥਿਆਰ ਸੀਗਾ, ਹਥਿਆਰ ਤੇ ਮੈਨੂੰ ਉਹਨਾਂ ਨੇ
ਕਿਹੜੇ ਕਿਹੜੇ ਹਥਿਆਰ ਸੀਗੇ ਜੀ?
ਪਿਸਟਲ ਸੀ।
ਪਿਸਟਲ ਸੀਗੀ ਪੂਰੀ ਪ੍ਰੋਪਰ ਲੋਡ ਕੀਤੀ ਹੈ, ਮੈਨੂੰ ਗੋਲੀ ਮਾਰ, ਕਹਿੰਦਾ ਮਾਰ ਦੇਣ ਲੱਗਾ ਮੈਂ ਤੈਨੂੰ ਗੋਲੀ।
ਜੀ। ਸੋ ਦੇਖ ਸਕਦੇ ਜੀ, ਵਪਾਰੀ ਕਿਤੇ ਨਾ ਕਿਤੇ ਬਹੁਤ ਪਰੇਸ਼ਾਨ ਹੈ।
ਕਿੱਥੇ ਪਿਆ ਜਿਹੜੇ ਲੋਕਾਂ ਨੂੰ ਲਾਇਸੈਂਸ ਤੇ ਰਿਵਾਲਵਰ ਨਹੀਂ ਮਿਲਦੀ ਵੀ ਕਿਤੇ ਇੱਦਾਂ ਹੀ ਲੈ ਕੇ ਤੁਰਿਆ ਹੋਇਆ ਬੰਦਾ।
ਅੱਜ ਦੇ ਸਮੇਂ ਦੇ ਵਿੱਚ ਜਿਹੜਾ ਕਾਰੋਬਾਰ ਕਰਨਾ ਬੜਾ ਔਖਾ ਹੋ ਗਿਆ।
ਫਿਰ ਮੈਂ ਕਹਿੰਦਾ ਲੋਕਾਂ ਨੂੰ ਲਾਇਸੈਂਸ ਲੈ ਕੇ ਰਿਵਾਲਵਰ ਨਹੀਂ ਮਿਲਦੀ, ਉੱਦੇ ਲੈ ਕੇ ਤੁਰਿਆ ਬੰਦਾ।
ਕੀ ਕਹਿ ਰਹੇ ਹੋ ਜੀ ਤੁਸੀਂ, ਕੀ ਕਹਿ ਰਹੇ ਹੋ? ਉਹ ਕਹਿੰਦੇ ਦੋ ਰਿਵਾਲਵਰ, ਦੋ ਪਿਸਟਲ ਸੀਗੇ, ਦੋ ਪਿਸਟਲ।
ਦੋ ਰਿਵਾਲਵਰ, ਦੋਵੇਂ ਬੰਦੇ ਕੋਲ ਤਾਂ ਰਿਵਾਲਵਰ ਹੈਗੀ ਹੈ। ਤੇ ਫਿਰ ਹੁਣ ਕਿਸ ਤਰੀਕੇ ਨਾਲ ਤਾਂ ਬਚਾਅ ਕਰੂਗਾ ਬੰਦਾ? ਮਾਰਕੀਟ ਦੇ ਬਹਿ ਕੇ ਕੰਮ ਨਹੀਂ ਕਰ ਸਕਦਾ, ਕਿੱਦਾਂ ਕਰੇਗਾ?
ਭਾਜੀ ਤੁਸੀਂ ਆਓ, ਤੁਹਾਡੇ ਬੇਟੇ ਦੇ ਨਾਲ ਸਾਰੀ ਲੁੱਟ ਹੋਈ ਹੈ, ਤੁਸੀਂ ਅੱਗੇ ਆਓ ਜਰਾ, ਅੱਗੇ ਆਓ।
ਕਿਸ ਤਰੀਕੇ ਨਾਲ ਕੰਮ ਚੱਲੇਗਾ?
ਤੁਸੀਂ ਸਾਰਾ ਮਾਮਲਾ ਤੁਸੀਂ
ਓਏ ਤਾਂ ਭਾਈ ਹੁਣੀ ਤਾਂ ਬਿਮਾਰ ਸੀ।
ਪ੍ਰਸ਼ਾਸਨ ਦੀ ਢਿੱਲ ਬਹੁਤ ਜ਼ਿਆਦਾ ਹੈਗੀ ਆ
ਕੀ ਸਾਰੇ ਮਾਮਲੇ ਨੂੰ ਦੇਖ ਰਹੇ ਹੋ? ਤੁਹਾਡੇ ਬੇਟੇ ਨੂੰ ਗਨ ਪੁਆਇੰਟ ਤੇ ਲੁੱਟਿਆ ਗਿਆ।
ਮੈਂ ਕਹਿੰਦਾ ਕਿ ਕੀ ਹੈਗੀ ਸੇਫਟੀ ਸਾਡੀ? ਕੁਛ ਵੀ ਸੇਫਟੀ ਨਹੀਂ ਹੈਗੀ।
ਨਾ, ਫਿਰ ਪ੍ਰਸ਼ਾਸਨ ਦੀ ਬੜੀ ਢਿੱਲ ਹੈਗੀ ਆ।
ਹਾਂ, ਮੈਂ ਤਾਂ ਬਿਮਾਰ ਹਾਂ।
ਪ੍ਰਸ਼ਾਸਨ ਨੇ ਬਹੁਤ ਬੇੜਾ ਗਰਕ ਕਰ ਕੇ ਰੱਖਿਆ।
ਇਲਾਕੇ ਦੇ ਵਿੱਚ ਲਗਾਤਾਰ ਇਹੋ ਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ।
ਮੈਂ ਕਿਹਾ ਲਗਾਤਾਰ ਨਹੀਂ, ਰੋਜ਼ ਚੋਰੀਆਂ ਹੋ ਰਹੀਆਂ, ਰੋਜ਼ ਡੇਲੀ।
ਪ੍ਰਸ਼ਾਸਨ ਦਾ ਕੋਈ ਹੈ ਹੀ ਨਹੀਂ।
ਕੋਈ ਏਦਾਂ ਦਾ ਰਾਹ ਨਹੀਂ ਹੈਗਾ ਜਿੱਥੇ ਬੰਦਾ ਨਾ ਲੁੱਟਿਆ ਜਾਂਦਾ ਹੋਵੇ, ਕੋਈ ਏਦਾਂ ਦਾ ਰਾਹ ਨਹੀਂ ਹੈਗਾ। ਕਾਲੀਆ ਕਲੋਨੀ ਜੋ ਥੋੜੇ ਦਿਨ ਪਹਿਲਾਂ ਹੀ ਇੱਕ ਬੰਦਾ ਲੁੱਟਿਆ ਗਿਆ ਸੀ, ਉਹਦਾ ਮੋਬਾਈਲ ਖੋ ਕੇ ਲੈ ਗਏ ਸੀ।
ਦੋ ਜਣੇ ਅੰਦਰ ਆਂਦੇ ਸਾਰੇ, ਇੱਕ ਬੰਦੇ ਨੇ ਗਨ ਪੁਆਇੰਟ ਤੇ ਮੈਨੂੰ ਰੱਖ ਕੇ ਕਹਿੰਦਾ ਜੋ ਹੈ ਕੱਢ ਦੇ।
ਹੂੰ
ਮੈਂ ਤੇ ਇੱਕ ਮਿੰਟ ਤੇ ਪਜ਼ਲ ਹੀ ਹੋ ਗਿਆ, ਤੇ ਜਿਹੜੀ ਦੇਰ ਮੈਂ ਖੜਾ ਹੋ ਕੇ ਡਿਫੈਂਡ ਕਰਨ ਦੀ ਕੋਸ਼ਿਸ਼ ਕਰਦਾ, ਦੂਸਰਾ ਜਣਾ ਕਾਊਂਟਰ ਖੋਲ ਕੇ ਅੰਦਰ ਆ ਕੇ ਮੈਨੂੰ ਫੜ ਲਿਆ ਉਹਨੇ।
ਹੂੰ ਜੀ।
ਤੇ ਦੋਨਾਂ ਜਣਿਆਂ ਨੇ ਪਕੜ ਕੇ ਮੈਨੂੰ ਪਿੱਛੇ ਲੈ ਗਏ।
ਹੂੰ
ਮੇਰੀ ਪਾਕਟ ਦੇ ਵਿੱਚ ਗੋਲਡ ਕੋਇਨ ਸੀਗਾ 20 ਗ੍ਰਾਮ ਦਾ, ਇੱਕ ਬੰਦੇ ਨੇ ਉਹ ਖੋਇਆ ਗਨ ਪੁਆਇੰਟ ਦੇ ਨਾਲ।
ਹੂੰ
ਮੇਰੀ ਪਾਕਟ 'ਚ ਵਾਲਟ 'ਚ ਜਿੰਨਾ ਵੀ ਕੈਸ਼ ਸੀ ਸਾਰਾ ਉਹਨੇ ਖੋਲਿਆ। ਬਾਕੀ ਪਿਛਲੇ ਵਾਲਾ ਸਾਰਾ ਦੋ ਤਿੰਨ ਜਣੇ ਹੋਰ ਆ ਕੇ ਅੰਦਰ, ਉਹ ਖੋ ਕੇ ਲੈ ਗਏ ਸਾਰਾ ਸਮਾਨ। ਕੰਡੇ ਦੇ ਕੋਲ ਕੈਸ਼ ਪੈਸੇ ਸੀਗੇ।
ਕਿੰਨੇ ਸੀਗੇ ਸਰ ਕੈਸ਼?
ਕਿੰਨੀ ਕੁ ਅਮਾਉਂਟ ਸੀ?
40-50 ਹਜ਼ਾਰ ਰੁਪਏ ਕੈਸ਼ ਪਿਆ ਹੋਇਆ ਸੀ ਉੱਪਰ ਉੱਪਰ ਹੀ, ਉੱਪਰ ਉੱਪਰ ਹੀ ਪਿਆ ਸੀ ਨਾ ਇਹ ਤੇ ਅੰਦਰ ਤੇ ਉਹਨਾਂ ਉੱਪਰ ਜਿਹੜਾ ਟੌਪ ਜਿਹੜੇ ਸੋਨੇ ਦੇ ਪਏ ਹੋਏ।
ਅੱਛਾ, 40,000 ਅਮਾਉਂਟ ਕੈਸ਼। ਹੂੰ
ਇਹ ਚਾਂਦੀ ਦਾ ਸਮਾਨ ਤੇ ਮੈਂ ਹਿਸਾਬ ਹੀ ਨੀ ਲਾ ਕੇ ਵੀ ਦੇਖਿਆ, ਇੱਧਰੋਂ ਉੱਧਰੋਂ ਵੀ ਲੈ ਗਏ। ਅਪਰੋਕਸੀਮੇਟਲੀ 4-5 ਲੱਖ ਰੁਪਏ ਦੇ ਉੱਪਰ ਉੱਪਰ ਹੀ ਪਿਆ ਸੀ, ਉਹੀ ਚੁੱਕ ਕੇ ਲੈ ਗਏ ਸਾਰਾ।
ਜੀ।
ਤੁਸੀਂ ਇਸ ਸਾਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਤੁਹਾਡੀ ਸੁਰੱਖਿਆ ਨੂੰ ਲੈ ਕੇ, ਜੋ ਤੁਹਾਡੇ ਬਾਰ-ਬਾਰ ਤੁਸੀਂ ਕਹਿ ਰਹੇ ਹੋ ਇਲਾਕੇ 'ਚ ਲੁੱਟਾਂ ਹੋ ਰਹੀਆਂ?
ਭਾਜੀ ਕੀ ਸੇਫਟੀ ਦੇਖੋ ਕੀ ਹੈਗੀ ਹੈ, ਜੇ ਤੁਸੀਂ ਸ਼ਾਪ ਤੇ ਬੈਠੇ ਹੋ, ਜੇ ਕੰਮ ਕਰਨਾ ਹੀ ਨਹੀਂ ਹੈ ਤੇ ਫਿਰ ਫਾਇਦਾ ਕੀ?
ਅੰਦਰ ਸਾਰੀ ਜਾਂਚ ਕੀਤੀ ਹੈ, ਕੀ ਕਿਹਾ ਤੁਹਾਨੂੰ?
ਕੁਝ ਨਹੀਂ, ਉਹ ਇਹੀ ਕਹਿ ਰਹੇ ਕਿ ਮਿਲ ਜਾਣ। ਮੇਰੇ ਚਾਚੂ ਦੀ ਦੁਕਾਨ ਤੇ ਐਮਏ ਜੁਐਲਰਸ ਗਦਾਈਪੁਰ, ਉੱਥੇ ਚੋਰੀ ਹੋਈ, 85 ਲੱਖ ਰੁਪਏ ਦਾ ਉੱਥੋਂ ਲੈ ਗਏ, ਉਹ ਅਜੇ ਤੱਕ ਨਹੀਂ ਲੱਭਾ।
ਹੂੰ ਤੇ ਕੋਈ ਸੀਸੀਟੀਵੀ ਵਿੱਚ ਬੰਦੇ ਆਏ ਆ?
ਸੀਸੀਟੀਵੀ ਦੇ ਵਿੱਚ ਬੰਦੇ ਆਏ ਆ, ਪਰ ਉਹ ਮੂੰਹ ਢੱਕੇ ਹੋਏ ਸਾਰੇ ਮੂੰਹ ਢੱਕੇ।
ਸਾਰਿਆਂ ਦੇ ਮੂੰਹ ਢੱਕੇ ਹੋਏ ਆ। ਤੇ ਇੱਥੇ ਕਿੱਦਾਂ ਆਏ ਹੋ? ਗੱਡੀ 'ਚ ਆਏ ਕਿਸੇ ਕਿੱਦਾਂ ਉਤਰੇ?
ਇੱਥੇ ਭਾਜੀ ਬਾਈਕ ਤੇ ਆਏ, ਅੰਦਰ ਆਂਦੇ ਮੈਂ ਸਿਰਫ ਮੇਰੇ ਕੋਲ ਜਦੋਂ ਅੰਦਰ ਆ ਕੇ ਖੜੇ ਹੋਏ ਨਾ, ਮੈਂ ਉਸ ਵੇਲੇ ਦੇਖਿਆ, ਬਾਅਦ ਜਾਂਦੇ ਵੇਲੇ ਦੇਖਿਆ ਦੋ ਜਣੇ ਬਾਈਕ ਤੇ, ਇੱਕ ਬਾਈਕ ਤੇ ਚੱਲ ਗਏ ਆ, ਤਿੰਨ ਜਣੇ ਇੱਕ ਬਾਈਕ ਤੇ, ਟੋਟਲ ਪੰਜ ਜਣੇ ਸੀ।
ਅੱਛਾ, ਬਾਈਕ ਤੇ ਆਏ। ਹੂੰ ਨਹੀਂ, ਜਦੋਂ ਤੁਹਾਡੇ ਅੰਦਰ ਆਏ ਤੁਸੀਂ ਉਸ ਵੇਲੇ ਇਕੱਲੇ ਸੀਗੇ?
ਮੈਂ ਇਕੱਲਾ ਹੀ ਸੀਗਾ।
ਤੇ ਇਕੱਲੇ ਸੀ?
ਤੇ ਆਂਦੇ ਉਹਨਾਂ ਨੇ ਤੁਹਾਨੂੰ ਪਕੜ ਲਿਆ ਜਾਂ ਪਹਿਲੇ ਕੀ ਕੀਤਾ ਉਹਨਾਂ ਨੇ, ਗੱਲਬਾਤ ਕੀਤੀ ਕੋਈ?
ਆਂਦੇ ਹੀ ਕਹਿੰਦਾ ਜੋ ਹੈ ਕੱਢ ਦੇ, ਗਨ ਕੱਢ ਕੇ ਮੈਨੂੰ ਕਹਿੰਦਾ ਜੋ ਹੈ ਕੱਢ ਦੇ।
ਅੱਛਾ ਅੱਛਾ, ਪੰਜਾਬੀ ਬੋਲ ਰਹੇ ਸੀਗੇ?
ਜਿੰਨੀ ਦੇਰ, ਹਾਂ, ਜਿੰਨੀ ਦੇਰ ਨੂੰ ਮੈਂ ਡਿਫੈਂਡ ਭਾਈ ਜਦੋਂ ਮੇਰੇ ਕੋਲ ਅੰਦਰ ਆਏ ਦੋ ਜਣੇ, ਉਹਦਾ ਟੋਟਲ ਪੰਜ ਨੇ, ਇੰਨਾ ਪੱਕਾ
ਕਿੰਨੇ ਕੁ ਜਣੇ ਸੀਗੇ ਭਾਜੀ ਉਹ? ਕਿੰਨੇ ਕੁ? ਕੀ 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 ਸੀਗਾ ਉਹਨਾਂ ਕੋਲੋਂ?
ਨਹੀਂ, ਉਹ ਤੁਹਾਡੇ ਨਾਲ ਗੱਲਬਾਤ ਪੰਜਾਬੀ ਚ ਕਰ ਰਹੇ ਸੀਗੇ?
ਕੀ ਕੀ ਸੀਗਾ
ਪੰਜਾਬੀ 'ਚ ਗੱਲ ਕਰ ਰਹੇ ਸੀ। ਉਹਦੇ ਕੋਲ
ਨਹੀਂ, ਹਥਿਆਰ ਸੀਗਾ ਕੋਈ?
ਹਥਿਆਰ?
ਹਥਿਆਰ ਸੀਗਾ, ਹਥਿਆਰ ਤੇ ਮੈਨੂੰ ਉਹਨਾਂ ਨੇ
ਕਿਹੜੇ ਕਿਹੜੇ ਸੀਗੇ? ਕਿਹੜੇ ਕਿਹੜੇ ਹਥਿਆਰ ਸੀਗੇ ਜੀ?
ਪਿਸਟਲ ਸੀ।
ਪਿਸਟਲ ਸੀਗੀ ਪੂਰੀ ਪ੍ਰੋਪਰ ਲੋਡ ਕੀਤੀ ਹੈ, ਮੈਨੂੰ ਗੋਲੀ ਮਾਰ, ਕਹਿੰਦਾ ਮਾਰ ਦੇਣ ਲੱਗਾ ਮੈਂ ਤੈਨੂੰ ਗੋਲੀ।
ਜੀ। ਹੂੰ ਸੋ ਦੇਖ ਸਕਦੇ ਜੀ, ਵਪਾਰੀ ਕਿਤੇ ਨਾ ਕਿਤੇ ਬਹੁਤ ਪਰੇਸ਼ਾਨ ਹੈ।
ਕਿੱਥੇ ਪਿਆ ਜਿਹੜੇ ਤੋਂ ਲੋਕਾਂ ਨੂੰ ਲਾਇਸੈਂਸ ਰਿਵਾਲਵਰ ਨਹੀਂ ਮਿਲਦੀ ਵੀ ਕਿਤੇ ਇੱਦਾਂ ਹੀ ਲੈ ਕੇ ਤੁਰਿਆ ਹੋਇਆ ਬੰਦਾ।
ਅੱਜ ਦੇ ਸਮੇਂ ਦੇ ਵਿੱਚ ਜਿਹੜਾ ਕਾਰੋਬਾਰ ਕਰਨਾ ਬੜਾ ਔਖਾ ਹੋ ਗਿਆ।
ਫਿਰ ਮੈਂ ਕਹਿੰਦਾ ਲੋਕਾਂ ਨੂੰ ਲਾਇਸੈਂਸ ਲੈ ਕੇ ਰਿਵਾਲਵਰ ਨਹੀਂ ਮਿਲਦੀ, ਉੱਦੇ ਲੈ ਕੇ ਤੁਰਿਆ ਬੰਦਾ।
ਕੀ ਕਹਿ ਰਹੇ ਹੋ ਜੀ ਤੁਸੀਂ, ਕੀ ਕਹਿ ਰਹੇ ਹੋ? ਉਹ ਕਹਿੰਦੇ ਦੋ ਰਿਵੋਲਵਰ, ਦੋ ਪਿਸਟਲ ਸੀ, ਦੋ ਪਿਸਟਲ।
ਦੋ ਰਿਵਾਲਵਰ, ਦੋਵਾਂ ਹੀ ਬੰਦੇ ਕੋਲ ਤਾਂ ਰਿਵਾਲਵਰ ਹੈਗੀ ਹੈ। ਤੇ ਫਿਰ ਹੁਣ ਕਿਸ ਤਰੀਕੇ ਨਾਲ ਤਾਂ ਬਚਾਅ ਕਰੂਗਾ ਬੰਦਾ? ਮਾਰਕੀਟ ਦੇ ਬਹਿ ਕੇ ਕੰਮ ਨਹੀਂ ਕਰ ਸਕਦਾ, ਕਿੱਦਾਂ ਕਰੇਗਾ?
ਭਾਜੀ ਤੁਸੀਂ ਆਓ, ਤੁਹਾਡੇ ਬੇਟੇ ਦੇ ਨਾਲ ਸਾਰੀ ਲੁੱਟ ਹੋਈ ਹੈ, ਤੁਸੀਂ ਅੱਗੇ ਆਓ ਜਰਾ।
ਕਿਸ ਤਰੀਕੇ ਨਾਲ ਕੰਮ ਚੱਲੇਗਾ?
ਤੁਸੀਂ ਸਾਰਾ ਮਾਮਲਾ, ਤੁਸੀਂ ਕੀ ਸਾਰੇ
ਓਏ ਤਾਂ ਭਾਜੀ ਹੁਣੀ ਤਾਂ
ਪ੍ਰਸ਼ਾਸਨ ਦੀ ਢਿੱਲ ਬਹੁਤ ਜ਼ਿਆਦਾ ਹੈਗੀ ਆ
ਮਾਮਲੇ ਨੂੰ ਦੇਖ ਰਹੇ ਹੋ? ਤੁਹਾਡੇ ਬੇਟੇ ਨੂੰ ਗਨ ਪੁਆਇੰਟ ਤੇ ਲੁੱਟਿਆ ਗਿਆ।
ਮੈਂ ਕਹਿੰਦਾ ਕਿ ਕੀ ਹੈਗੀ ਸੇਫਟੀ ਸਾਡੀ? ਕੁਛ ਵੀ ਸੇਫਟੀ ਨਹੀਂ ਹੈਗੀ।
ਨਾ, ਫਿਰ ਪ੍ਰਸ਼ਾਸਨ ਦੀ ਬੜੀ ਢਿੱਲ ਹੈਗੀ ਆ।
ਹਾਂ, ਮੈਂ ਤਾਂ ਬਿਮਾਰ ਹਾਂ।
ਪ੍ਰਸ਼ਾਸਨ ਨੇ ਬਹੁਤ ਬੇੜਾ ਗਰਕ ਕਰ ਕੇ ਰੱਖਿਆ।
ਇਲਾਕੇ ਦੇ ਵਿੱਚ ਲਗਾਤਾਰ ਇਹੋ ਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ।
ਮੈਂ ਕਿਹਾ ਲਗਾਤਾਰ ਨਹੀਂ, ਰੋਜ਼ ਚੋਰੀਆਂ ਹੋ ਰਹੀਆਂ, ਰੋਜ਼ ਡੇਲੀ।
ਪ੍ਰਸ਼ਾਸਨ ਦਾ ਕੋਈ ਹੈ ਹੀ ਨਹੀਂ।
ਕੋਈ ਏਦਾਂ ਦਾ ਰਾਹ ਨਹੀਂ ਹੈਗਾ ਜਿੱਥੇ ਬੰਦਾ ਨਾ ਲੁੱਟਿਆ ਜਾਂਦਾ ਹੋਵੇ, ਕੋਈ ਏਦਾਂ ਦਾ ਰਾਹ ਨਹੀਂ ਹੈਗਾ।
ਪੁਲਿਸ।
ਕਾਲੀਆ ਕਲੋਨੀ ਜੋ ਥੋੜੇ ਦਿਨ ਪਹਿਲਾਂ ਹੀ ਇੱਕ ਬੰਦਾ ਲੁੱਟਿਆ ਗਿਆ ਸੀ, ਉਹਦਾ ਮੋਬਾਈਲ ਖੋ ਕੇ ਲੈ ਗਏ ਸੀ।